ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰਾਂ ਦਾ ਫਾਇਦਾ ਹੋ ਸਕੇ। Nangal Cloth House ਦਾ ਚੈਨਲ ਆ ਰਿਹਾ, ਉਹਦੇ ਸਾਹਮਣੇ ਬਿਲਕੁਲ ਰੈੱਡ ਕਲਰ ਦਾ ਬਟਨ ਹੈ ਜੀ, ਉਹਨੂੰ ਸਬਸਕ੍ਰਾਈਬ ਦਾ, ਉਹਨੂੰ ਓਕੇ ਨੱਪ ਦਿਓ ਤਾਂ ਕਿ ਚੈਨਲ ਸਬਸਕ੍ਰਾਈਬ ਹੋ ਜਾਏ। ਬੈਲ ਦਾ ਆਈਕਨ ਬਣਿਆ ਹੋਇਆ, ਉੱਤੇ ਕਲਿੱਕ ਕਰਕੇ ਆਲ ਤੇ ਓਕੇ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਵੀ ਹੋਰਾਂ, ਮਤਲਬ ਜਿਹੜੇ ਕਸਟਮਰ ਹੈਗੇ ਆ, ਉਹਨਾਂ ਦੀ ਤਰ੍ਹਾਂ ਫਾਇਦਾ ਕਰ ਸਕੋ। ਅੱਜ ਸੂਟ ਲੈ ਕੇ ਆਇਆ ਬਹੁਤ ਹੀ ਘੈਂਟ, ਕਰੱਸ਼ ਕਾਟਨ ਦਾ ਕੱਪੜਾ ਬੋਲਦੇ ਆ ਜੀ ਇਹਨੂੰ। ਬਾਜ਼ਾਰਾਂ 'ਚ ਤੁਹਾਨੂੰ ਸਸਤਾ ਵੀ ਮਿਲ ਸਕਦਾ ਇਹ, ਪਰ ਉਹ ਕੱਪੜਾ ਪੂਰਾ ਨਹੀਂ ਹੁੰਦਾ ਸੂਟ ਦਾ। ਚਲੋ ਮੈਂ ਦੁਕਾਨਦਾਰ ਦਾ ਨਾਂ ਨਹੀਂ ਲੈਂਦਾ, ਨਾ ਇਹ ਗੱਲ ਨਹੀਂ ਕਹਿੰਦਾ, ਪਰ ਮੇਰੇ ਕੱਪੜੇ ਦੀ ਗਾਰੰਟੀ, ਉਹ ਸੂਟ ਬਣੂਗਾ ਤੇ ਕੱਪੜਾ ਪੂਰਾ ਵਧੀਆ ਹੋਊਗਾ। ਲਓ ਜੀ, ਕੱਪੜੇ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਸੂਟ ਤੁਹਾਡਾ ਬਣੂਗਾ, ਜਿਵੇਂ ਮਰਜ਼ੀ ਖਿੱਚ ਲਓ, ਜਿਵੇਂ ਮਰਜ਼ੀ ਉਹ ਕਰ ਲਿਓ, ਕੋਈ ਪ੍ਰੋਬਲਮ ਨਹੀਂ ਆਉਂਦੀ ਕੱਪੜੇ, ਨਾ ਸਿੱਜਦਾ ਨਾ ਕੁਝ ਹੁੰਦਾ। Nangal Cloth House ਮਹਿਲ ਕਲਾਂ, ਜਦੋਂ ਮਰਜ਼ੀ ਆ ਜਾਓ ਜੀ, ਸੂਟ ਤੁਹਾਨੂੰ ਮਿਲੂਗਾ। ਇੱਕ ਸਿੰਗਲ ਸੂਟ ਲੈਣਾ ਇੱਕ ਸੌ ਪੰਜਾਹ ਰੁਪਏ ਦਾ ਗਾ। ਜੇ ਮੰਨ ਲਓ ਚਾਰ ਇਕੱਠੇ ਲੈ ਲਾਂਗੇ ਤਾਂ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦੇ ਚਾਰ ਸੂਟ ਮਿਲਣਗੇ ਜੀ। ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸ਼ਚੰਦ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ Nangal Cloth House ਦੇ ਨਾਂ ਨਾਲ। ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ, ਨੰਬਰ ਹੈਗਾ ਆਪਣਾ ਨੌਂ ਚਾਰ ਨੌਂ ਚਾਰ ਨੌਂ ਇੱਕ ਤਿੰਨ ਛੇ ਹਜ਼ਾਰ ਤੇ ਕੰਟੈਕਟ ਕਰ ਲਓ, ਕਾਲ ਕਰ ਲਓ, WhatsApp message ਕਰ ਲਓ, ਸਕਰੀਨਸ਼ਾਟ ਲੈ ਕੇ। ਜੇ ਦੂਰੋਂ ਵੀਡੀਓ ਦੇਖਦੇ ਹੋ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਸ਼ਿਪਿੰਗ ਚਾਰਜ ਤੇ ਲੱਗੂ ਲੱਗੂਗਾ, ਮੌਕੇ ਦੱਸ ਦਾਂਗੇ ਜੋ ਵੀ ਹੋਊਗਾ। ਸੂਟ ਸਿੰਗਲ ਲਓਗੇ ਇੱਕ ਸੌ ਪੰਜਾਹ ਰੁਪਏ ਦਾ ਜੀ, ਤੇ ਚਾਰ ਸੂਟ ਇਕੱਠੇ ਕਰਕੇ ਲੈ ਲਓਗੇ ਤਾਂ ਪੰਜ ਸੌ ਰੁਪਏ ਦੇ ਚਾਰ ਮਿਲ ਜਾਣਗੇ, ਫਿਰ ਇੱਕ ਸੌ ਪੱਚੀ ਰੁਪਏ ਦਾ ਪੈ ਜਾਊਗਾ। ਜਿਹੜਾ ਵੀ ਤੁਸੀਂ ਲੈਣਾ ਹੈਗਾ ਉਹਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਡਾਕ ਰਾਹੀਂ ਸੂਟ ਤੁਹਾਡੇ ਘਰੇ ਪਹੁੰਚਾ ਦਾਂਗੇ। ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਮਿਲ ਜੂਗਾ ਤੁਹਾਨੂੰ। ਜੇ ਦੁਕਾਨ ਤੇ ਆ ਕੇ ਲੈ ਕੇ ਸਕਦੇ ਹੋ, ਲੋਕਾਂ ਨੇ ਮੇਰੇ ਭੈਣਾਂ ਨੂੰ ਬੇਨਤੀ ਹੈ ਕਿ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਜੇ ਵੀ ਦੁਕਾਨ ਤੇ ਆ ਸਕਦੇ ਆ ਜਲਦੀ ਜਲਦੀ ਆ ਜਾਓ, ਦੁਕਾਨ ਤੇ ਆ ਕੇ ਲੈ ਲਓ। ਜੇ ਤੁਸੀਂ ਫੋਨ ਤੇ ਬੁੱਕ ਕਰਾਉਣਾ, ਪੇਮੈਂਟ ਪਹਿਲਾਂ ਲਵਾਂਗੇ ਜੀ, ਤੁਹਾਡਾ ਫੋਨ ਸੂਟ ਰੱਖ ਦਾਂਗੇ ਦੋ ਤਿੰਨ ਦਿਨਾਂ ਦੇ ਵਿੱਚ, ਜਦੋਂ ਮਰਜ਼ੀ ਆ ਕੇ ਲੈ ਜਾਓ ਤੁਸੀਂ, ਪਰ ਪੇਮੈਂਟ ਐਡਵਾਂਸ ਲਵਾਂਗੇ ਜੀ। ਲਓ, ਸਾਰੇ ਕਲਰ ਇੱਕ ਤੋਂ ਇੱਕ ਘੈਂਟ ਕਲਰ ਨੇ ਜੀ। ਕੱਪੜੇ ਦਾ ਨਾਮ ਆ ਕਰੱਸ਼। ਮੈਂ ਤੁਹਾਨੂੰ ਫੇਰ ਦੱਸ ਰਿਹਾ ਵੀ ਕੱਪੜਾ ਪੂਰਾ ਹੋਊਗਾ ਸੂਟ ਦਾ, ਕੋਈ ਕਮੀ ਨਹੀਂ ਹੈਗੀ। ਸਸਤਾ ਮਿਲ ਰਿਹਾ ਬਾਜ਼ਾਰਾਂ 'ਚ, ਪਰ ਆਪਣੇ ਕੋਲੇ ਸੂਟ ਦੀ ਕੁਆਲਿਟੀ ਬਹੁਤ ਵਧੀਆ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। ਜਦੋਂ ਆਪਾਂ ਨਾਲ ਮੇਲਾਂਗੇ ਨਾ, ਫਿਰ ਪਤਾ ਲੱਗਦਾ ਹੁੰਦਾਗਾ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ। Nangal Cloth House, ਨੰਗਲ ਦੁਕਾਨ ਨਹੀਂ ਹੈਗੀ ਆਪਣੀ, Nangal Cloth House ਆਪਣੀ ਦੁਕਾਨ ਦਾ ਨਾਮ ਹੈ ਜੀ। ਦੁਕਾਨ ਹੈਗੀ ਆ ਮਹਿਲ ਕਲਾਂ, ਬਰਨਾਲੇ ਜ਼ਿਲ੍ਹੇ ਦੇ ਵਿੱਚ ਮਹਿਲ ਕਲਾਂ। ਜਦੋਂ ਮਰਜ਼ੀ ਆ ਜਾਓ ਜੀ। ਨੰਬਰ ਹੈਗਾ ਨੌਂ ਚਾਰ ਨੌਂ ਚਾਰ ਨੌਂ ਇੱਕ ਤਿੰਨ ਛੇ ਹਜ਼ਾਰ ਤੇ ਕੰਟੈਕਟ ਕਰ ਲਓ। ਨਹੀਂ ਪਤਾ ਲੱਗਦਾ, ਕਾਲ ਕਰ ਲਓ, WhatsApp message ਕਰ ਲਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਵੀ ਪਹੁੰਚਾ ਦਿੰਦੇ ਹਾਂ ਆਪਾਂ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਦੱਸ ਰਿਹਾ ਜੀ, ਪੈਸੇ ਐਡਵਾਂਸ ਦੇਣੇ ਪੈਣਗੇ। ਉਸ ਤੋਂ ਬਾਅਦ ਸੂਟ ਤੁਹਾਡਾ ਡਾਕ ਰਾਹੀਂ ਤੁਹਾਨੂੰ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਮਿਲ ਜੂਗਾ। ਦੇਖੋ ਕਿੰਨੇ ਪਿਆਰੇ ਕਲਰ ਨੇ। ਜਲਦੀ ਜਲਦੀ ਜਿਹੜਾ ਵੀ ਲੈਣਾ, ਪੰਜ ਸੌ ਰੁਪਏ ਦੇ ਚਾਰ ਸੂਟ ਆ, ਸ਼ਿਪਿੰਗ ਚਾਰਜ ਤੇ ਲੱਗੂ ਲੱਗੂਗਾ, ਮੌਕੇ ਦੱਸ ਦਾਂਗੇ ਜੀ, ਵੇਟ ਦੇ ਹਿਸਾਬ ਨਾਲ ਹੁੰਦਾ ਗਾ ਹਨਾ। ਜਲਦੀ ਜਲਦੀ ਬੁੱਕ ਕਰ ਲਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ ਜੇ ਦੁਕਾਨ ਤੇ ਨਹੀਂ ਆ ਸਕਦੇ। ਜੇ ਦੁਕਾਨ ਤੇ ਆ ਸਕਦੇ ਹੋ ਫਿਰ ਤਾਂ ਗੁੱਡ ਐਂਡ ਬੈਟਰ ਆ, ਉਹਦੇ ਵਾਸਤੇ ਦੁਕਾਨ ਤੇ ਆਓ, ਸੂਟ ਦੇਖੋ, ਪਸੰਦ ਕਰਕੇ ਲੈ ਕੇ ਜਾਓ।
ਕਿਉਂਕਿ ਜਦੋਂ ਕੱਪੜਾ ਅੱਖਾਂ ਸਾਹਮਣੇ ਆਊਗਾ ਨਾ, ਫਿਰ ਪਤਾ ਲੱਗੂ ਵੀ ਹਾਂ, ਕੱਪੜਾ ਵਾਕਈ ਸੋਹਣਾ ਗਾ। ਜਲਦੀ ਜਲਦੀ ਜਿਹੜਾ ਵੀ ਲੈਣਾ, ਫਿਰ ਡਿਜ਼ਾਈਨ ਹੀ ਸੇਲ ਹੋ ਜਾਂਦੇ ਆ, ਹੋਰ ਡਿਜ਼ਾਈਨ ਆ ਜਾਂਦੇ ਆ, ਹਨਾ। ਕੋਸ਼ਿਸ਼ ਤਾਂ ਕਰਦੇ ਆ ਪੂਰੀ ਵੀ ਡਿਜ਼ਾਈਨ ਸੇਮ ਮਿਲ ਜੇ, ਪਰ ਇਹਦਾ ਵੀ ਨਵੇਂ ਡਿਜ਼ਾਈਨ ਲਿਆ ਕੇ ਨਵੇਂ ਡਿਜ਼ਾਈਨ ਵੇਚਣ ਦਾ ਹੋ ਹੁੰਦਾ ਜੀ। ਜਲਦੀ ਜਲਦੀ ਆ ਜਾਓ। ਲੋਕਲ ਵਾਲੀਆਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਜਲਦੀ ਜਲਦੀ ਆ ਜਾਓ, ਜਿਹੜਾ ਵੀ ਸੂਟ ਪਸੰਦ ਆ ਲੈ ਲਓ। ਜੇ ਦੂਰੋਂ ਵੀਡੀਓ ਦੇਖਦੇ ਹੋ ਤੁਸੀਂ, ਉਹ ਵੀ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਤੇ ਨੰਬਰ ਤੇ ਕੰਟੈਕਟ ਕਰ ਲਓ, ਤੇ ਵੀਡੀਓ ਨੰਬਰ ਹੈਗਾ ਨੌਂ ਚਾਰ ਨੌਂ ਚਾਰ ਨੌਂ ਇਕ ਤਿੰਨ ਛੇ ਜ਼ੀਰੋ ਜ਼ੀਰੋ, ਉੱਤੇ ਫੋਟੋ ਭੇਜ ਦਿਓ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਕੋਈ ਇਨਕੁਆਇਰੀ ਆ ਤੁਹਾਡੀ ਤਾਂ ਗੱਲ ਕਰ ਸਕਦੇ ਹੋ। ਸਿੰਗਲ ਸੂਟ ਇੱਕ ਸੌ ਪੰਜਾਹ ਰੁਪਏ ਦਾ ਤੇ ਚਾਰ ਸੂਟ ਲਓਗੇ ਇਕੱਠੇ ਪੰਜ ਸੌ ਰੁਪਏ ਦੇ। ਸ਼ਿਪਿੰਗ ਚਾਰਜ ਜੋ ਵੀ ਹੋ ਮੌਕੇ ਤੇ ਲੱਗੂ ਲੱਗੂ, ਉਹ ਤੁਹਾਨੂੰ ਦੱਸ ਦਾਂਗੇ ਜੀ। ਗਰੰਟੀ ਹੈ ਤੋਂ ਸਸਤਾ ਸੂਟ ਨਹੀਂ ਮਿਲ ਸਕਦਾ। ਸਸਤੇ ਮਿਲਦੇ ਆ ਪਰ ਉਹ ਕੱਪੜਾ ਘੱਟ ਹੁੰਦਾ, ਕੱਪੜੇ ਦੇ ਵਿੱਚ ਕਮੀ ਹੁੰਦੀ ਹੈ। ਇਹ 'ਚ ਕੋਈ ਕਮੀ ਨਹੀਂ ਹੈਗੀ, ਜਿਵੇਂ ਮਰਜ਼ੀ ਸਵਾ ਕੇ ਸਟਿਚ ਕਰਕੇ ਪਵਾ ਸਕਦੇ ਹੋ। ਡੇਢ ਸੌ ਰੁਪਏ ਦਾ ਸਿੰਗਲ ਸੂਟ ਫਿਰ ਦੱਸ ਰਿਹਾ, ਪੰਜ ਸੌ ਦੇ ਚਾਰ, Nangal Cloth House ਮਹਿਲ ਕਲਾਂ। ਨੰਬਰ ਹੈਗਾ ਨੌਂ ਚਾਰ ਨੌਂ ਚਾਰ ਨੌਂ ਇਕ ਤਿੰਨ ਛੇ ਜ਼ੀਰੋ ਜ਼ੀਰੋ। ਜਲਦੀ ਜਲਦੀ ਆ ਜਾਓ ਜੀ। ਮੈਂ ਜਲਦੀ ਮਿਲਦਾ ਹੋਰ ਤੁਹਾਨੂੰ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।